ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਇਸ ਵਕਤ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਇੱਕ ਬਿਆਨ ਜਿਹੜਾ ਉਹ ਸਾਹਮਣੇ ਆਇਆ, ਜਿਹਦੇ ਵਿੱਚ ਉਹ ਕਹਿ ਰਹੇ ਆ ਵੀ ਮੈਂ ਤੇ ਹਰਨਾਮ ਸਿੰਘ ਧੁੰਮਾ ਜਿਹੜੇ ਆ ਗੁਰ ਭਾਈ ਆ, ਵੈਸੇ ਤੇ ਸਾਰੇ ਹੀ ਸਿੱਖ ਕਹਿੰਦੇ ਗੁਰ ਭਾਈ ਆ, ਸੋ ਕਹਿੰਦੇ ਮੈਨੂੰ ਪੂਰੀ ਉਮੀਦ ਹੈ ਵੀ 6 ਜੂਨ ਵਾਲੇ ਦਿਨ ਇਹੋ ਜਿਹਾ ਕੁਝ ਨਹੀਂ ਹੋਊਗਾ, ਮੈਂ ਕੌਮ ਦੇ ਨਾਂ ਸੰਦੇਸ਼ ਦਊਂਗਾ ਤੇ ਬਾਕੀ ਜੋ ਵੀ ਕਾਰਵਾਈ ਜੋ ਬਤੌਰ ਜਥੇਦਾਰ ਅਕਾਲ ਤਖਤ ਵੱਲੋਂ ਨਿਭਾਈ ਜਾਣੀ ਆ ਉਹ ਵੀ ਨਿਭਾਈ ਜਾਊਗੀ। ਪਰ ਸਵਾਲ ਇਹ ਆ ਵੀ ਜਦੋਂ ਹਰਜਿੰਦਰ ਸਿੰਘ ਧਾਮੀ ਪ੍ਰਧਾਨ SGPC Sukhbir Badal ਦੇ ਨਾਲ ਮਿਲਦੇ ਆ, ਇੱਕ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਬਈ ਸੁਖਬੀਰ ਬਾਦਲ ਦੇ ਨਾਲ ਉਹ ਮੁਲਾਕਾਤ ਕਰਦੇ ਆ ਲੁਧਿਆਣਾ ਦੇ ਵਿੱਚ, ਤੇ ਉਹ ਫਿਰ ਇਸ ਸਥਿਤੀ ਬਾਰੇ ਜਾਣੂ ਕਰਵਾਉਂਦੇ ਆ ਜਾਂ ਜਿਹੜੀ ਸਥਿਤੀ ਆ ਉਹ ਇਸ ਵਕਤ ਸੁਖਾਵੀਂ ਆ ਜਾਂ ਕੁਝ ਵੱਸੋਂ ਬਾਹਰ ਵੀ ਹੋ ਸਕਦਾ, ਕਿਉਂਕਿ ਪਹਿਲਾਂ ਵੀ ਇਤਿਹਾਸ ਦੇ ਵਿੱਚ ਦੇਖਿਆ ਗਿਆ ਵੀ ਉੱਥੇ ਡੰਗ ਸੋਟਾ ਖੜਕ ਜਾਂਦਾ ਹੁੰਦਾ, ਪਰ ਐਡਾ ਇਤਿਹਾਸਕ ਦਿਨ ਹੋਵੇ ਤੇ ਇਸ ਦਿਨ ਨੂੰ, ਇਸ ਮੌਕੇ ਨੂੰ ਸਾਂਭਿਆ ਜਾਣਾ ਚਾਹੀਦਾ, ਬਜਾਏ ਕਿ ਐਦਾਂ ਬਿਆਨਬਾਜ਼ੀ ਕੀਤੀ ਜਾਵੇ। ਪਰ ਜਥੇਦਾਰ ਸਾਹਿਬ ਜੋ ਕਹਿ ਰਹੇ ਆ, ਹਰਨਾਮ ਸਿੰਘ ਧੁੰਮਾ ਕੀ ਕਹਿ ਰਹੇ ਆ ਤੇ ਹਰਜਿੰਦਰ ਸਿੰਘ ਧਾਮੀ ਹੋਣਾਂ ਦੀ ਸੁਖਬੀਰ ਬਾਦਲ ਦੇ ਨਾਲ ਜੇ ਮੁਲਾਕਾਤ ਹੋਈ ਆ ਤੇ ਉੱਥੇ ਸਥਿਤੀ ਜਿਹੜੀ ਆ ਕੀ ਦੱਸੀ ਗਈ ਆ। ਤੇ ਇਹਦੇ ਨਾਲ ਪੱਟੀ ਸਾਹਿਬ ਇੱਕ ਸਵਾਲ ਹੋਰ ਬੜਾ ਅਹਿਮ ਹੈ। ਆਪਰੇਸ਼ਨ ਬਲੂ ਸਟਾਰ ਜਦੋਂ ਹੋਇਆ ਸੀਗਾ ਤਾਂ ਕੁਝ ਪੁਰਾਤਨ ਸਮਾਨ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਸ਼ੋਭਿਤ ਸੀਗਾ ਜਾਂ ਸ਼੍ਰੀ ਹਰਮੰਦਰ ਸਾਹਿਬ ਜਿਹੜਾ ਸੁਸ਼ੋਭਿਤ ਸੀਗਾ, ਉਹਨੂੰ ਫੌਜ ਲੈ ਗਈ ਸੀਗੀ। ਬਾਅਦ ਚੋਂ ਬਹੁਤ ਸਾਰੀਆਂ ਚਿੱਠੀਆਂ SGPC ਵੱਲੋਂ ਲਿਖੀਆਂ ਗਈਆਂ ਵੀ ਜਿਹੜਾ ਸਮਾਨ ਫੌਜ ਲੈ ਗਈ ਆ ਉਹ ਵਾਪਸ ਕੀਤਾ ਜਾਵੇ। ਤੇ ਫਿਰ 2019 ਦੇ ਵਿੱਚ ਇੱਕ ਚਿੱਠੀ ਆਉਂਦੀ ਆ ਜਦੋਂ ਅਮਿਤ ਸ਼ਾਹ ਇਸ ਦੇਸ਼ ਦੇ ਗ੍ਰਹਿ ਮੰਤਰੀ ਬਣਦੇ ਆ, ਉਸ ਚਿੱਠੀ 'ਚ ਕੀ ਲਿਖਿਆ ਹੁੰਦਾ ਤੇ ਜਿਹੜੀ ਚਿੱਠੀ ਇੱਥੋਂ ਲਿਖੀ ਜਾਂਦੀ ਆ ਉਹਦੇ 'ਚ ਕੀ ਲਿਖਿਆ ਹੁੰਦਾ, ਤੇ ਫਿਰ ਉਸ ਤੋਂ ਬਾਅਦ ਜਿਹੜੀ ਸਾਹਮਣੇ ਗੱਲ ਖੁੱਲਦੀ ਆ ਉਹ ਕੀ ਸੀ। ਪਰ ਸਭ ਤੋਂ ਪਹਿਲਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਕੀ ਕਹਿੰਦੇ ਆ?
ਪਹਿਲੀ ਗੱਲ ਤੇ ਇਹ ਆ ਵੀ ਦਮਦਮੀ ਟਕਸਾਲ ਦਾ ਤੇ ਸ਼੍ਰੋਮਣੀ ਕਮੇਟੀ ਦਾ ਪਹਿਲੀ ਵਾਰੀ ਨਹੀਂ, ਕਈ ਵਾਰੀ ਪਹਿਲਾਂ ਵੀ ਇਹ ਰਫੜ ਪੈਂਦਾ ਰਿਹਾ ਵਾ। ਲੇਕਿਨ ਉਸ ਟਾਈਮ ਜਿਹੜੇ ਸਕੱਤਰ ਹੁੰਦੇ ਸੀ ਉਹ ਸੰਭਾਲ ਲੈਂਦੇ ਸੀਗੇ, ਉਹ ਜੁਰਤ ਵਾਲੇ ਹੁੰਦੇ ਸੀਗੇ। ਜਦੋਂ ਕੋਈ ਰਫੜ ਪੈਣਾ ਤੇ ਪ੍ਰਧਾਨ ਸਾਹਿਬ ਹੁੰਦੇ ਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਨੂੰ ਕਹਿ ਦੇਣਾ ਪ੍ਰਧਾਨ ਜੀ ਤੁਸੀਂ ਚੱਲ ਜਾਓ, ਤੁਸੀਂ ਨਹੀਂ ਰਹਿਣਾ ਇੱਥੇ, ਜੇ ਇੱਥੇ ਕੋਈ ਘਟਨਾ ਵਾਪਰ ਗਈ ਸਿੱਧੀ ਪੁੱਠੀ ਜੀ ਸਾਰੀ ਗੱਲ ਤੁਹਾਡੇ ਤੇ ਆਉਣੀ, ਜੇ ਤੁਸੀਂ ਗਏ ਹੋਗੇ ਤੇ ਫਿਰ ਸਾਡੇ ਤੇ ਤੁਸੀਂ ਸਾਂਭ ਲਓਗੇ।
ਤੇ ਉਹ ਸਕੱਤਰ ਹੀ ਸਾਂਭ ਲੈਂਦੇ, ਸਕੱਤਰਾਂ ਦਾ ਕੰਮ ਹੁੰਦਾ ਇਸ ਚੀਜ਼ ਨੂੰ ਕਰਨਾ। ਇੱਥੇ ਤੇ ਸਕੱਤਰਾਂ ਦੇ ਪੱਲੇ ਹੀ ਕੁਝ ਨਹੀਂ ਹੋ ਗਈ ਤੇ ਪ੍ਰਧਾਨ ਆਪ ਭੱਜਾ ਫਿਰਦਾ। ਕਦੀ ਜਾ ਕੇ ਉਹ ਬਾਬੇ ਹਰਨਾਮ ਸਿੰਘ ਧੁੰਮੇ ਨੂੰ ਮਿਲਦਾ, ਕਦੀ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਕਰਦਾ, ਤੇ ਜਿਹਦੇ ਨਾਲ ਮੁਲਾਕਾਤ ਕਰਨ ਦੀ ਲੋੜ ਆ ਉਹਨੂੰ ਤਾਂ ਸਰੂਪਾ ਨਹੀਂ ਦਿੱਤਾ ਅੱਜ ਤੱਕ, ਤੇ ਬਾਕੀ ਕੀ ਰਹਿ ਗਿਆ? ਹੁਣ ਮਾਨਤਾ ਨਹੀਂ ਦਿੱਤੀ ਅੱਜ ਤੱਕ। ਇਸ ਕਰਕੇ ਜਿਹੜੀ ਇਹ ਸਾਡੇ 6 ਤਰੀਕ ਨੂੰ ਆ, ਉਹਨੂੰ ਲੈ ਕੇ ਸਭ ਦੀਆਂ ਜਿਹੜੀਆਂ ਇਹ ਵੇਲੇ ਪੂਰੀ ਅੱਖਾਂ ਟਿੱਡੀਆਂ ਪਈਆਂ ਨੇ। ਸਭ ਦਾ ਧਿਆਨ 6 ਤਰੀਕ ਨੂੰ ਕਿਤੇ ਵੀ ਉਸ ਦਿਨ ਜਲੂਸ ਨਾ ਨਿਕਲੇ ਇਸ ਕੌਮ ਦਾ। ਤੇ ਮੈਂ ਇਹ ਵੀ ਦੱਸ ਦਿਆਂ ਸ਼੍ਰੋਮਣੀ ਕਮੇਟੀ ਨੂੰ, ਇਹ ਮਤ ਭੁਲੇਖੇ 'ਚ ਰਿਹੋ ਵੀ ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ। ਕੈਪਟਨ ਅਮਰਿੰਦਰ ਸਿੰਘ ਨੇ ਕਾਰਵਾਈ ਕੀਤੀ ਸੀ ਨਾ, ਜਦੋਂ 328 ਸਰੂਪਾਂ ਦਾ ਹਿਸਾਬ ਲੈਣ ਆਈ ਸੰਗਤ ਦੀ ਤੁਸੀਂ ਕੁੱਟਮਾਰ ਕੀਤੀ ਸੀ, ਸਤਿਕਾਰ ਕਮੇਟੀ ਵਾਲਿਆਂ ਨੂੰ ਕੁੱਟਿਆ ਸੀ ਫੜ ਕੇ, ਬਾਬਾ ਭਾਈ ਬਲਦੇਵ ਸਿੰਘ ਵਡਾਲਾ ਦੇ ਬੰਦਿਆਂ ਨੂੰ ਕੁੱਟਿਆ ਸੀ ਫੜ ਕੇ ਤੁਸੀਂ, ਤੇ ਕੀ ਸਿੱਟਾ ਨਿਕਲਿਆ ਸੀ ਉਹਦਾ ਫਿਰ? ਇਸ ਕਰਕੇ ਉਹੋ ਜਿਹੇ ਹਾਲਾਤ ਨਾ ਪੈਦਾ ਹੋਣੇ ਨਹੀਂ ਹੋਣੇ ਚਾਹੀਦੇ ਤੇ ਇਹਦੇ ਹਾਲਾਤ ਸੁਖਾਵੇਂ ਪੈਦਾ ਹੋਣੇ ਚਾਹੀਦੇ। ਉਦੋਂ ਕੁੱਟਿਆ ਸੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਕ੍ਰਾਸ ਪਰਚਾ ਕੀਤਾ ਸੀਗਾ। ਇਹਨਾਂ ਨੇ ਦਰਖਾਸਤ ਦਿੱਤੀ ਸੀ ਉਹਨਾਂ ਬੰਦਿਆਂ ਤੇ ਵੀ ਸਾਡੇ ਆ ਕੇ ਕੰਮ 'ਚ ਵਿਘਨ ਪਾਇਆ। ਉਹਨਾਂ ਨੇ ਦਰਖਾਸਤ ਦਿੱਤੀ ਸੀ ਸ਼ਾਂਤਮਈ ਆਪਣੇ ਅੰਦੋਲਨ ਦੇ ਵਿੱਚ ਅਸੀਂ ਕੁੱਟਮਾਰ ਕੀਤੀ ਕਿ ਸਾਨੂੰ ਫੱਟੜ ਕੀਤਾ ਗਿਆ, ਤੇ ਕਈ ਕਈ ਦਿਨ ਬੰਦੇ ਹਸਪੀਟਲ ਰਹੇ ਸੀ ਉਹ, ਤੇ ਸ਼੍ਰੋਮਣੀ ਕਮੇਟੀ ਨੂੰ ਪਿੱਟ ਪਟੋਲੇ ਪੈ ਗਏ ਸੀ ਵੀ ਸਾਡੇ ਤੇ ਕ੍ਰਾਸ ਪਰਚਾ ਕਿਉਂ ਕੀਤਾ, ਤੇ ਪਰਚਾ ਅੱਜ ਵੀ ਸਟੈਂਡ ਕਰਦਾ ਵਾ। 2014 ਤੇ 2015 ਤੇ 2016, 3 ਸਾਲ ਅਕਾਲ ਤਖਤ ਜਿਹੜਾ ਜੰਗ ਦਾ ਮੈਦਾਨ ਬਣਦਾ ਰਿਹਾ 6 ਤਰੀਕ ਨੂੰ। ਦਸਤਾਰਾਂ ਵੀ ਖਿੱਲਰਦੀਆਂ ਰਹੇ ਤੇ ਬੰਦੇ ਵੀ ਫੱਟੜ ਹੁੰਦੇ ਰਹੇ। ਜਿਹੜੀ ਇਹਨਾਂ ਦੀ ਟਾਸਕ ਫੋਰਸ ਉਹ ਗੁੰਡਾ ਫੋਰਸ ਦਾ ਰੋਲ ਨਿਭਾਉਂਦੀ ਰਹੀ, ਤੇ ਜਿਹੜੇ ਬਾਹਰੋਂ ਆ ਕੇ ਕਿਰਪਾਨਾਂ ਨਾਲ ਹਮਲਾ ਕਰਦੇ ਤੇ ਉਹ ਵੀ ਅਬਦਾਲੀ ਤੋਂ ਘੱਟ ਨਹੀਂ ਸੀਗੇ, ਉਹਨਾਂ ਵੀ ਤਾਂ ਅਬਦਾਲੀ ਦਾ ਰੋਲ ਨਿਭਾਇਆ। ਇਸ ਕਰਕੇ ਉਦੋਂ ਜਿਹੜੇ ਪਰਚੇ ਹੋਏ ਸੀ, ਉਦੋਂ ਸਰਕਾਰ ਅਕਾਲੀ ਦਲ ਦੀ ਸੀ ਤੇ ਜਿਹੜੇ ਬਾਹਰੋਂ ਆਏ ਸੀ ਉਹਨਾਂ ਦੇ ਪਰਚੇ ਹੋਏ ਸੀਗੇ। ਐਤਕੀ ਸਰਕਾਰ ਅਕਾਲੀ ਦਲ ਦੀ ਨਹੀਂ, ਅਕਾਲੀ ਦਲ ਇੰਨਾ ਕੁ ਕਮਜ਼ੋਰ ਹੋ ਚੁੱਕਾ ਵੀ ਹੁਣ ਤਾਂ ਆਪਣੀ ਗੱਲ ਵੀ ਜਾ ਕੇ ਕਿਸੇ ਕੋਲ ਨਹੀਂ ਰੱਖ ਸਕਦਾ। ਇਸ ਕਰਕੇ ਜਿਹੜੀ ਗੱਲ ਕਹੀ ਆ ਭਾਈ ਕੁਲਦੀਪ ਸਿੰਘ ਗੜਗੱਜ ਨੇ ਵੀ ਅਸੀਂ ਗੁਰ ਭਾਈ ਆ, ਬਾਬਾ ਹਰਨਾਮ ਸਿੰਘ ਖਾਲਸਾ, ਉਹਨਾਂ ਕਿਹਾ ਬਾਬਾ ਹਰਨਾਮ ਸਿੰਘ ਖਾਲਸਾ ਤੇ ਬਾਕੀ ਜਥੇਬੰਦੀਆਂ ਦੇ ਮੁਖੀ ਸਾਰੇ ਗੁਰ ਭਾਈ ਆ, ਗੁਰ ਭਾਈ ਆਪਸ ਵਿੱਚ ਝਗੜੇ ਥੋੜ੍ਹੀ ਹੁੰਦੇ ਆ। ਤੇ ਮੈਂ ਇਹ ਦਾਅਵੇ ਨਾਲ ਕਹਿੰਦਾ ਵੀ ਮੈਂ ਸੰਦੇਸ਼ ਵੀ ਦੇਊਂਗਾ, ਸਭ ਕੁਝ ਕਰੂੰਗਾ ਤੇ ਬਕਾਇਦਾ ਤੌਰ ਤੇ ਐਤਕੀ ਜਿੰਨੀ ਸ਼ਾਂਤੀ ਹੋਊਗੀ, ਇੰਨੀ ਸ਼ਾਂਤੀ ਨਾਲ ਕਦੀ ਸਮਾਗਮ ਹੋਇਆ ਵੀ ਨਹੀਂ ਹੋਏਗਾ।
ਅੱਛਾ ਪੱਟੀ ਸਾਹਿਬ, ਇੱਕ ਸਵਾਲ ਲਓਗੇ ਇੱਥੇ ਮੇਰਾ ਛੋਟਾ ਜਿਹਾ? ਤੁਹਾਨੂੰ ਯਾਦ ਹੋਣਾ ਇੱਕ ਸ਼ਹੀਦ ਪਰਿਵਾਰ ਨੂੰ ਜਦੋਂ ਸਰੋਪਾ ਉਹ ਦੇਣ ਲੱਗੇ ਸੀਗੇ ਜਥੇਦਾਰ ਸਾਹਿਬ, ਤੇ ਉਹਨਾਂ ਨੇ ਸਰੋਪਾ ਲੈਣ ਤੋਂ ਮਨਾ ਕਰ ਦਿੱਤਾ ਸੀ। ਹੁਣ 6 ਜੂਨ ਵਾਲੇ ਦਿਨ ਵੀ ਸ਼ਹੀਦ ਪਰਿਵਾਰਾਂ ਦੇ ਜਿਹੜੇ ਮੈਂਬਰ ਆ ਉੱਥੇ ਹੋਣਗੇ, ਤੇ ਫੇਰ ਉਦੋਂ ਸਰੋਪੇ ਸਵੀਕਾਰ ਕਰ ਲਏ ਜਾਣਗੇ ਜੀ, ਜਾਂ ਜੋ ਵੀ ਮਾਨ ਸਨਮਾਨ ਕੀਤਾ ਜਾਏਗਾ ਜਥੇਦਾਰ ਸਾਹਿਬ ਵੱਲੋਂ?
ਜਿਹੜੀ ਭਾਈ ਗਜਿੰਦਰ ਸਿੰਘ ਹਾਈਜੈਕਰ ਦੀ ਭੋਗ ਸਮਾਗਮ ਦੇ ਉੱਤੇ ਬਾਬਾ ਗੁਰਬਖਸ਼ ਸਿੰਘ ਗੁਰਦੁਆਰੇ ਭੋਗ ਪਿਆ ਸੀ ਤੇ ਉਦੋਂ ਸਨਮਾਨ ਦੇਣ ਲੱਗੇ ਸੀ ਭਾਈ ਜਰਨੈਲ ਸਿੰਘ ਸਖੀਰਾ, ਜਿਹੜਾ ਦਾਅਵਾ ਕਰਦੇ ਨੇ ਵੀ 10 ਨਵੰਬਰ 2015 ਜਿਹੜਾ ਸਰਬੱਤ ਖਾਲਸਾ ਹੋਇਆ ਸੀ ਉਹਦੇ ਪ੍ਰਬੰਧਕ ਸਨ। ਪਹਿਲਾਂ ਉਹ ਮਾਨ ਦਲ ਚ ਹੁੰਦੇ ਸੀ, ਅੱਜ ਕੱਲ੍ਹ ਮਾਨ ਦਲ ਚ ਉਹਨਾਂ ਦੀ ਰਸਾਈ ਨਹੀਂ ਹੈਗੀ, ਅੱਜ ਕੱਲ੍ਹ ਇਕੱਲੇ ਹੀ ਨੇ ਉਹ। ਫਿਰ ਵੀ ਭਾਈ ਧਿਆਨ ਸਿੰਘ ਮੰਡ ਨਾਲ ਚੰਗੀ ਦੋਸਤੀ ਉਹਨਾਂ ਦੀ ਹੈਗੀ। ਤੇ ਇਕੱਲੇ ਬੰਦੇ ਨੇ ਇੰਨੀ ਗੱਲ ਕਹਿ ਦਿੱਤੀ ਸੀ, ਗੜਗੱਜ ਸਾਹਿਬ ਤੁਸੀਂ ਚੁੱਪ ਕਰਕੇ ਬਹਿ ਜਾਓ, ਪਿੱਛੇ ਹਟ ਜਾਓ, ਤੁਹਾਡੇ ਕੋਲ ਸਰੋਪਾ ਇਹ ਸ਼ਹੀਦ ਪਰਿਵਾਰ ਨਹੀਂ ਲੈਣਗੇ, ਤੁਸੀਂ ਸਰਵ ਪ੍ਰਵਾਨਿਤ ਜਥੇਦਾਰ ਨਹੀਂ ਗੇ। ਤੇ ਉੱਥੇ ਗ੍ਰੰਥੀ ਬਲਜੀਤ ਸਿੰਘ ਮੌਜੂਦ ਸੀ ਦਰਬਾਰ ਸਾਹਿਬ ਦੇ, ਉਹਨਾਂ ਨੇ ਸਰੋਪੇ ਦੇ ਦਿੱਤੇ ਸੀ ਤੇ ਇਹ ਪਾਸੇ ਖੜੇ ਰਹੇ ਸੀ ਚੁੱਪ ਕਰਕੇ। ਹੋ ਸਕਦਾ ਐਤਕੀ ਵੀ ਇਹੋ ਜਿਹਾ ਫੈਸਲਾ ਕੀਤਾ ਹੋਵੇ ਕੋਈ ਨਾ ਕੋਈ ਇਹਨਾਂ ਨੇ। ਉਹਦੇ ਵਿੱਚ ਜਿਹੜੇ ਸ਼ਹੀਦ ਪਰਿਵਾਰ ਵੀ ਇਕੱਠੇ ਨਹੀਂ ਹੈਗੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਬੇਟੇ ਨੇ ਭਾਈ ਈਸ਼ਰ ਸਿੰਘ ਤੇ ਭਾਈ ਇੰਦਰਜੀਤ ਸਿੰਘ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਗੜਗੱਜ ਕੋਲੋਂ ਸਰੋਪੇ ਨਹੀਂ ਲਵਾਂਗੇ, ਅਸੀਂ ਬਾਈਕਾਟ ਕਰਾਂਗੇ।
ਤੇ ਫੇਰ ਪੱਟੀ ਸਾਹਿਬ ਗੱਲ ਤੇ ਉਹ ਨਾ, ਫੇਰ ਸਥਿਤੀ ਜੇ ਕਿੱਦਾਂ ਦੀ, ਫਿਰ ਉਹ ਦ੍ਰਿਸ਼ ਕਿੱਦਾਂ ਦਾ ਹੋਊਗਾ ਜੇ ਇਦਾਂ ਹੋ ਜਾਂਦਾ?
ਦ੍ਰਿਸ਼ ਮਾੜਾ ਹੀ ਹੋਊਗਾ। ਲੇਕਿਨ ਭਾਈ ਬੇਅੰਤ ਸਿੰਘ, ਸ਼ਹੀਦ ਜਨਰਲ ਸ਼ਬੇਗ ਸਿੰਘ ਦੇ ਭਾਈ, ਉਹਨਾਂ ਨੇ ਵਿਰੋਧ ਕੀਤਾ ਬਾਬੇ ਧੁੰਮੇ ਦਾ ਵੀ ਇਹਨੂੰ ਖੱਲਰ ਪਾਉਣ ਦੀ ਆਦਤ ਤੇ ਜਾਣਬੁੱਝ ਕੇ ਖੱਲਰ ਪਾ ਰਿਹਾ। ਸਿਮਰਨਜੀਤ ਸਿੰਘ ਮਾਨ ਨੇ ਵੀ ਇੰਨੀ ਗੱਲ ਕਹੀ ਹੈ ਵੀ ਜਿਹੜੀ ਪਰੰਪਰਾ ਤੁਰੀ ਆਉਂਦੀ ਉਹਨੂੰ ਪਰੰਪਰਾ ਨੂੰ ਜਾਰੀ ਰੱਖਣੀ ਰਹਿਣੀ ਚਾਹੀਦੀ ਹੈ। ਇਹੀ ਮਾਨ ਧੁੰਮੇ ਨੂੰ ਦਸਤਾਰ ਦੇ ਕੇ ਬਕਾਇਦਾ ਤੌਰ ਤੇ ਦਮਦਮੀ ਟਕਸਾਲ ਦਾ ਮੁਖੀ ਬਣਾਉਣ ਵਾਲਾ ਸੀ।
ਤੇ ਮਾਨ ਸਾਹਿਬ ਦਾ ਪਤਾ ਕੋਈ ਨਹੀਂਗਾ। ਤੁਹਾਨੂੰ ਪਤਾ ਹੋਏਗਾ, ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਆ ਵੀ Navjot Singh Sidhu ਅਨਗਾਈਡਡ ਮਿਜ਼ਾਈਲ ਆ। ਉਸੇ ਤਰ੍ਹਾਂ ਸਾਡੇ ਮਾਨ ਸਾਹਿਬ ਨੇ ਵੀ ਅਨਗਾਈਡਡ ਮਿਜ਼ਾਈਲ ਪਤਾ ਨਹੀਂ ਕਿੱਥੇ ਡਿੱਗ ਪੈਣੀ ਹੈ। ਇੱਕ ਪਾਸੇ ਤੇ ਤੁਸੀਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਅਕਾਲ ਤਖਤ ਬਣਾਇਆ, ਦੂਜੇ ਪਾਸੇ ਤੁਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਇੱਥੇ ਜਥੇਦਾਰ ਦੇ ਭੇਜ ਦਿੰਦੇ ਹੋ। ਕਿੱਧਰ ਦੇ ਦੋਹਰੇ ਮਾਪਦੰਡ ਤੁਹਾਡੇ ਹੈਗੇ ਨੇ? ਅੱਜ ਤੁਸੀਂ ਭਾਈ ਕੁਲਦੀਪ ਸਿੰਘ ਗੜਗੱਜ ਦੀ ਹਮਾਇਤ ਕਰ ਰਹੇ ਹੋ, ਕੀ ਤੁਸੀਂ ਦਾਅਵਾ ਛੱਡ ਦਿੱਤਾ ਉਹ ਕਿ ਭਾਈ ਜਗਤਾਰ ਸਿੰਘ ਹਵਾਰਾ ਸਾਡਾ ਜਥੇਦਾਰ ਨਹੀਂ? ਹਵਾਰਾ ਕਮੇਟੀ ਜਿਹੜੀ ਆ ਪ੍ਰੋਫੈਸਰ ਬਲਜਿੰਦਰ ਸਿੰਘ ਵਾਲੀ, ਉਹ ਵੀ ਵਿਰੋਧ 'ਚ ਖੜੀ ਆ। ਇਸ ਕਰਕੇ ਭਾਈ ਗੜਗੱਜ ਨੇ ਇਹ ਗੱਲ ਕਹੀ ਵੀ ਮੈਂ ਚੰਦਨ ਆ, ਚੰਦਨ ਹਮੇਸ਼ਾ ਖੁਸ਼ਬੂ ਖਿਲਾਰਦਾ ਤੇ ਚੰਦਨ ਨੂੰ ਘੇਰੇ ਘੇਰੇ ਤੇ ਸੱਪਾਂ ਨੇ ਪਾਇਆ ਹੁੰਦਾ ਘੇਰਾ, ਲੇਕਿਨ ਉਹ ਆਪਣਾ ਖੁਸ਼ਬੂ ਜਿਹੜੀ ਛੱਡਦਾ ਵਾ ਉਹ ਸੁਭਾਅ ਦੀ ਛੱਡਦਾ। ਤੇ ਆਪਾਂ ਵੀ ਚੰਦਨ ਬਣਨਾ। ਇਸ ਕਰਕੇ ਉਹਨਾਂ ਨੇ ਸੰਕੇਤ ਦਿੱਤੇ ਵੀ ਮੈਂ ਆਉਂਗਾ ਤੇ ਮੈਨੂੰ ਨਹੀਂ ਉਮੀਦ ਆ ਕੇ ਉਹਨਾਂ ਨੂੰ ਕੋਈ ਉੱਥੇ ਸੰਦੇਸ਼ ਦੇਣ ਦੇਵੇ ਤੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਨ ਦੇਵੇ।
ਪਰ ਭੱਟੀ ਸਾਹਿਬ, ਦੂਜੇ ਪਾਸੇ ਆਪਾਂ ਇੱਕ ਹੋਰ ਥੋੜੇ ਦ੍ਰਿਸ਼ ਨੂੰ, ਮਤਲਬ ਇੱਕ ਥੋੜਾ ਟਾਕ ਨੂੰ ਹੋਰ ਥੋੜਾ ਖੋਲਦੇ ਆ ਬਈ ਅਗਰ ਇਦਾਂ ਦੀ ਸਥਿਤੀ ਬਣਦੀ ਹੈ, ਜਿੱਦਾਂ ਤੁਸੀਂ 2014 ਦੀ ਗੱਲ ਕਰ ਰਹੇ ਹੋ ਨਾ, ਮੈਂ ਬਿਲਕੁਲ ਉਸ ਵਕਤ ਵਿਦੇਸ਼ 'ਚ ਸੀਗਾ ਤੇ ਅਸੀਂ ਪੜ੍ਹਦੇ ਸੀਗੇ ਉਦੋਂ ਉੱਥੇ, ਤੇ ਇਹ ਜਦੋਂ ਅਸੀਂ ਦੇਖਿਆ ਨਾ ਤੇ ਉੱਥੇ ਜਿਹੜੇ ਲੋਕ ਉੱਥੇ ਬੈਠੇ ਹੋਏ ਸੀਗੇ, ਜਿਹੜੇ ਉੱਥੋਂ ਦੇ ਲੋਕਲ ਸੀਗੇ, ਉਹ ਕਹਿੰਦੇ ਆਹ ਕੀ ਕੁਝ ਹੋ ਰਿਹਾ, ਤੇ ਉਹ ਦ੍ਰਿਸ਼ ਬਹੁਤ ਵਧੀਆ ਨਹੀਂ ਸੀ ਦੇਖਣ ਨੂੰ। ਹਾਲਾਂਕਿ 6 ਜੂਨ ਵਾਲਾ ਪ੍ਰੋਗਰਾਮ ਸਾਰੀ ਦੁਨੀਆ ਦੇਖਦੀ ਆ, ਜਿੱਥੇ ਵੀ ਵਿਦੇਸ਼ਾਂ 'ਚ ਸਿੱਖ ਬੈਠੇ ਆ ਨਾ ਉਹ ਦੇਖਦੇ ਆ, ਪਰ ਉਹ ਕਹਿ ਰਹੇ ਸੀ ਯਾਰ ਆਹ ਕੀ ਕੁਝ ਹੋ ਰਿਹਾ ਹੈ, ਤੇ ਆਪਣੇ ਬੰਦੇ ਆਪਣਿਆਂ ਦੀਆਂ ਪੱਗਾਂ ਲਾਹੀ ਜਾਂਦੇ ਆ। ਸੋ ਮੇਰੇ ਕਹਿਣ ਤੋਂ ਭਾਵ ਆ ਵੀ ਮੌਕਾ ਸਾਂਭ ਲੈਣਾ ਚਾਹੀਦਾ।
ਤੁਹਾਡੇ ਸਾਹਮਣੇ ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, 2 ਦਸੰਬਰ 2024 ਨੂੰ ਜਿਹੜੀ ਅਕਾਲ ਤਖਤ ਤੋਂ ਕਾਰਵਾਈ ਹੋਈ ਸੀਗੀ, ਦੁਨੀਆ ਭਰ ਦੇ ਲੋਕਾਂ ਨੇ ਵੇਖੀ ਸੀ ਤੇ ਲੋਕ ਬੜੇ ਸਲਾਹ ਰਹੇ ਸੀ ਵੀ ਸਿੱਖ ਵੇਖੋ ਕਿੱਡੇ ਵਡਭਾਗੇ, ਅਕਾਲ ਤਖਤ ਦੀ ਸੰਸਥਾ ਤੋਂ ਆਪਣੇ ਫੈਸਲੇ ਆਪ ਹੀ ਕਰੀ ਜਾਂਦੇ।
ਬਿਲਕੁਲ ਸਾਡੇ ਸਾਹਮਣੇ 2 ਦਸੰਬਰ ਆ,
ਬਹੁਤੀ ਦੂਰ ਨਹੀਂ ਹੈਗੀ। ਲੇਕਿਨ ਜਦੋਂ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ, ਦੁਫੇੜ ਦੀ ਪਾਉਣ ਦੀਆਂ, ਇਹੋ ਜਿਹੀਆਂ ਝਗੜਿਆਂ ਦੀਆਂ ਆਉਂਦੀਆਂ ਨੇ, ਉਦੋਂ ਜਿਹੜੀ ਆ ਉਹ ਪੰਥਕ ਲੋਕ ਦੁਖੀ ਹੁੰਦੇ ਨੇ। ਅੱਜ ਲੋਕ ਦੁਖੀ ਹੋ ਰਹੇ ਨੇ ਵੀ ਹੋ ਕੀ ਰਿਹਾ। ਆਮ ਸਿੱਖ ਨੂੰ ਇਹਨਾਂ ਤੋਂ ਕੋਈ ਲੈਣਾ ਦੇਣਾ ਨਹੀਂ ਵੀ ਤੁਸੀਂ ਕੀ ਕਰ ਰਹੇ ਹੋ। ਮੈਨੂੰ ਇਹ ਦੱਸ ਦੇਣ ਵੀ ਅੱਜ ਤੱਕ ਭਾਈ ਕੁਲਦੀਪ ਸਿੰਘ ਗੜਗੱਜ ਦੀ ਪੰਥ ਵਾਸਤੇ ਕੀ ਕੁਰਬਾਨੀ ਹੈ ਵੀ ਉਹਨੂੰ ਜਥੇਦਾਰ ਦਿੱਤੀ ਗਈ ਹੈ। ਬਾਬਾ ਹਰਨਾਮ ਸਿੰਘ ਜਿਹੜੇ ਹੈਗੇ ਉਹਨਾਂ ਦੀ ਕੀ ਕੁਰਬਾਨੀ, ਉਹਨਾਂ ਨੂੰ ਸ਼ਹੀਦਾਂ ਦੀ ਜਥੇਦਾਰੀ ਦਮਦਮੀ ਟਕਸਾਲ ਦੀ ਜਿਹੜੀ ਉਹ ਮੁਖੀ ਬਣਾਇਆ ਗਿਆ।
ਬਾਬਾ ਬਲਬੀਰ ਸਿੰਘ ਹੋਰਾਂ ਦੀ ਕੀ ਦੇਣ ਆ ਬੁੱਢਾ ਦਲ ਦੀ ਅੱਜ ਤੱਕ ਸਿੱਖ ਕੌਮ ਨੂੰ ਵੀ ਜਿਹੜੀ ਉਹ ਮੁਖੀ ਨੇ ਉੱਥੇ ਕੰਮ ਕਰਦੇ? ਸਿਰਫ ਇਹ ਆ ਵੀ ਉਹਨਾਂ ਦੀ ਕਰੋੜਾਂ ਦੀ ਅਰਬਾਂ ਦੀ ਜਾਇਦਾਦ ਆ ਬੁੱਢਾ ਦਲ ਦੀ, ਜਿਹਦੇ ਉਹ ਆਟੋਮੈਟਿਕ ਮਾਲਕ ਨੇ ਆਟੋਮੈਟਿਕ। ਬਾਬਾ ਅਵਤਾਰ ਸਿੰਘ ਜਿਹੜੇ ਆ ਬਿਧੀ ਚੰਦ ਛੀਨਾ ਵਾਲੇ, ਉਹਨਾਂ ਦੀ ਕੀ ਦੇਣ ਹੈਗੀ? ਦੱਸ ਦੇਣ ਕਿ ਸਾਡੀ ਆਹ ਦੇਣ ਹੈਗੀ ਕੌਮ ਨੂੰ। ਕਿਸੇ ਦੇ ਪਰਿਵਾਰ ਦੇ ਬੰਦੇ ਨੇ ਕੋਈ ਸ਼ਹਾਦਤ ਪਾਈ ਹੋਵੇ, ਕਿਸੇ ਮੌਕੇ ਦੇ ਉੱਤੇ ਬਕਾਇਦਾ ਤੌਰ ਤੇ ਉਹਨਾਂ ਨੇ ਕੋਈ ਨਾ ਕੋਈ ਵੱਡਾ ਕਾਰਜ ਕੀਤਾ ਹੋਵੇ, ਪੰਥਕ ਕਾਰਜ ਕੀਤਾ ਹੋਵੇ, ਕੀ ਕੀਤਾ? ਉਹਨਾਂ ਦੇ ਪਿੰਡ ਦੇ ਵਿੱਚ ਹੀ ਮੈਂ ਕਿਹਾ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵਾਲ ਕਟਾਏ ਨੇ, ਪਤਿਤ ਨੇ। ਸੁਰ ਸਿੰਘ ਵੱਡਾ ਪਿੰਡ ਆ, ਮਹਿਤਾ ਵੀ ਵੱਡਾ, ਉੱਥੇ ਲੋਕਾਂ ਨੇ ਵਾਲ ਨਹੀਂ ਕਟਾਏ, ਉੱਥੇ ਲੋਕੀ ਸ਼ਰਾਬਾਂ ਨਹੀਂ ਪੀਂਦੇ, ਉੱਥੇ ਲੋਕੀ ਅਫੀਮਾਂ ਨਹੀਂ ਖਾਂਦੇ, ਕਿਹੜਾ ਕੰਮ ਨਹੀਂ ਕਰਦੇ? ਅੱਜ ਤੱਕ ਮੈਂ ਗੱਲ ਕਹਿੰਦਾ ਵੀ ਇਹ ਦੱਸਿਆ ਜਾਵੇ ਵੀ ਇਹਨਾਂ ਸਾਰਿਆਂ ਨੇ ਕੁਰਬਾਨੀ ਹੁਣ ਤੱਕ ਕੀ ਕੀਤੀ, ਕੌਮ ਵਾਸਤੇ ਕਿਹੜਾ ਵੱਡਾ ਕਾਰਜ ਕੀਤਾ। ਭਾਈ ਰਣਜੀਤ ਸਿੰਘ ਜਥੇਦਾਰ ਲਾਇਆ ਸੀ, ਉਹਦੀ ਕੁਰਬਾਨੀ ਸੀ, ਉਹ ਕੁਰਬਾਨੀ ਦਾ ਜਿਹੜਾ ਸੀ ਉਹਦਾ ਸਿਹਰਾ ਅੱਜ ਵੀ ਉਹਨੂੰ ਸਿਹਰਾ ਹੈਗਾ। ਭਾਈ ਜਗਤਾਰ ਸਿੰਘ ਹਵਾਰਾ ਵਾ, ਭਾਈ ਬਲਵੰਤ ਸਿੰਘ ਰਾਜੋਆਣਾ ਵਾ, ਉਹਨਾਂ ਦੀ ਕੋਈ ਕੁਰਬਾਨੀ ਹੈ? ਇਹ ਲੋਕ ਜਿਹੜੇ ਚੌਧਰੀ ਬਣੇ, ਇਹਨਾਂ ਦੀ ਕੁਰਬਾਨੀ ਕੀ ਹੈਗੀ?
ਤੇ ਭੱਟੀ ਸਾਹਿਬ, ਇਹਦੇ ਨਾਲ ਹੀ ਫਿਰ ਇਹ ਦੱਸਿਓ, ਤੁਸੀਂ ਜਿਹੜੇ ਗੱਲ ਸ਼ਬਦ ਇਸਤੇਮਾਲ ਕੀਤਾ ਚੌਧਰੀ ਬਣੇ ਆ, ਉਹ ਜਿਹੜੀ ਚਿੱਠੀ ਇਹ ਲਿਖਦੇ ਰਹੇ, ਜਦੋਂ ਫਿਰ ਦਿੱਲੀਓਂ ਚਿੱਠੀ ਆਈ, ਜਿਹੜਾ ਪੁਰਾਤਨ ਸਮਾਨ ਸੀ, ਕੁਝ ਸਾਖੀਆਂ ਸੀ, ਸੈਂਚੀਆਂ ਸੀ, ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀਗੀ ਹੱਥ ਲਿਖਤ, ਉਹ ਕਿੱਥੇ ਗਈ ਫਿਰ?
1984 ਦੇ ਵਿੱਚ ਸਾਕਾ ਨੀਲਾ ਤਾਰਾ ਦੇ ਸਮੇਂ ਇੰਦਰਾ ਗਾਂਧੀ ਨੇ ਸੰਤਾਂ ਨੂੰ ਇੱਕ ਚਿੱਠੀ ਲਿਖੀ ਸੀ। ਉਹ ਚਿੱਠੀ ਲੱਭਦੇ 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 ਇਹਨਾਂ ਨੇ ਜਿੰਨਾ ਸਾਡਾ ਰਿਕਾਰਡ ਸੀਗਾ, ਭਾਵੇਂ ਸਿੱਖ ਰੈਫਰੈਂਸ ਦਾ ਰਿਕਾਰਡ ਸੀ ਜਾਂ ਸਾਡੀਆਂ ਬਾਕੀ ਲਾਇਬ੍ਰੇਰੀ ਰਿਕਾਰਡ ਸੀ ਜਾਂ ਸ਼੍ਰੋਮਣੀ ਰਿਕਾਰਡ ਸੀਗਾ, ਇਹ ਬੋਰਿਆਂ 'ਚ ਪਾ ਕੇ ਇੱਥੇ ਯੂਥ ਹੋਸਟਲ ਲੈ ਗਏ ਸੀ। ਯੂਥ ਹੋਸਟਲ 'ਚ ਇੱਕ ਇੱਕ ਵਰਕਾ ਦਾ ਫਰੋਲਿਆ ਗਿਆ ਵੀ ਸਾਨੂੰ ਚਿੱਠੀ ਕਿਤੇ ਮਿਲ ਜੇ, ਪਰ ਚਿੱਠੀ ਨਹੀਂ ਮਿਲੀ, ਉਹ ਕਿੱਥੇ ਪਈ ਨਹੀਂ ਪਤਾ। ਇਹਨਾਂ ਨੇ ਉਹ ਫਰੋਲਿਆ, ਕੁਝ ਸਮਾਨ ਤੇ ਇੱਥੋਂ ਹੀ ਵਾਪਸ ਕਰ ਦਿੱਤਾ ਤੇ ਕੁਝ ਸਮਾਨ ਇਹ ਦਿੱਲੀ ਲੈ ਗਏ ਆਈਬੀ ਵਾਲੇ। ਦਿੱਲੀ ਜਾ ਕੇ ਉਹਦੀ ਚੈਕਿੰਗ ਕੀਤੀ ਗਈ ਤੇ ਹਰ ਸਾਲ ਜਦੋਂ ਇਹਨਾਂ ਦਾ ਜਨਰਲ ਅਜਲਾਸ ਹੁੰਦਾ ਸੀ ਸ਼੍ਰੋਮਣੀ ਕਮੇਟੀ ਦਾ, ਉਦੋਂ ਤੇ ਬਜਟ ਇਜਲਾਸ ਤੇ ਇੱਕ ਮਤਾ ਪਾਸ ਪਾਇਆ ਜਾਂਦਾ ਵੀ ਸਾਡਾ ਸਮਾਨ ਜਿਹੜਾ ਆਰਮੀ ਚੁੱਕ ਲੱਗੀ ਵਾਪਸ ਕੀਤਾ ਜਾਵੇ।
ਕਰ ਦਿਓ ਜੀ, ਕੋਈ ਗੱਲ ਨਹੀਂ। ਉਹ ਜਿਹੜਾ ਸਮਾਨ ਸੀ ਵਾਪਸ ਕਰਨ ਦੀ ਗੱਲ ਜਦੋਂ 2018-19 ਆਈ, ਇਹਨਾਂ ਨੇ ਫਿਰ ਚਿੱਠੀ ਲਿਖੀ। ਚਿੱਠੀ ਦਾ ਜਵਾਬ ਚਿੱਠੀ 'ਚ ਆਇਆ।
ਅੱਛਾ ਪੱਟੀ ਸਾਹਿਬ, ਇੰਨੇ ਸਾਲ ਲਗਾਤਾਰ ਚਿੱਠੀਆਂ ਲਿਖਦੇ ਰਹੇ 19 ਤੱਕ?
ਉਹਨਾਂ
ਅੱਛਾ।
ਚਿੱਠੀਆਂ ਲਿਖਦੇ ਰਹੇ। ਉਦੋਂ ਜਾਰਜ ਫਰਨਾਂਡੀਜ਼ ਨੇ ਵੀ ਕਿਹਾ ਸੀ ਕਿ ਸਾਡੇ ਕੋਲ ਕੋਈ ਸਮਾਨ ਨਹੀਂ ਹੈਗਾ। ਆਰਮੀ ਨੇ ਵੀ ਕਿਹਾ ਸਾਰੇ ਲੈ ਚੁੱਕੇ ਨੇ, ਰਿਕਾਰਡ ਨਹੀਂ ਸੀ ਕਿਸੇ ਦਿੱਤਾ। ਜਦੋਂ ਇਹ ਚਿੱਠੀਆਂ ਲਿਖਦੇ ਰਹੇ ਤੇ ਐਤਕੀ ਫਿਰ ਅਮਿਤ ਸ਼ਾਹ ਨੇ ਇਹਨਾਂ ਨੂੰ ਚਿੱਠੀ ਲਿਖੀ ਵੀ ਸਾਨੂੰ ਇਹ ਦੱਸਿਆ ਜਾਵੇ ਵੀ ਤੁਹਾਡਾ ਕਿਹੜਾ ਸਮਾਨ ਤੁਹਾਡੇ ਕੋਲ ਅਜੇ ਨਹੀਂ ਪੁੱਜਾ, ਤੇ ਨਾਲ ਉਹਨਾਂ ਨੇ ਇੱਕ ਲਿਸਟ ਭੇਜ ਦਿੱਤੀ ਵੀ ਆਹ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਦੇ ਸਾਈਨ ਆ ਵੀ ਆਹ ਸਮਾਨ ਉਹਨਾਂ ਰਿਸੀਵ ਕਰ ਲਿਆ। ਜਦੋਂ ਉਹ ਸਮਾਨ ਆ ਗਿਆ ਇੱਥੇ, ਉਹ ਸਮਾਨ ਦੀ ਬਹੁਤ ਇਹਦੀ ਦੁਰਵਰਤੋਂ ਕੀਤੀ ਗਈ। ਉਹਦੇ ਵਿੱਚ ਗੁਰੂ ਸਾਹਿਬ ਦੇ ਹੱਥ ਲਿਖਤ ਹੁਕਮਨਾਮੇ ਹੈਗੇ ਸੀਗੇ, ਮਾਤਾ ਸੁੰਦਰੀ ਦੇ ਹੁਕਮਨਾਮੇ ਹੈਗੇ ਸੀਗੇ, ਮਹਾਰਾਜਾ ਰਣਜੀਤ ਸਿੰਘ ਦੀਆਂ ਕਲਾ ਕਿਰਤਾਂ ਹੈਗੀਆਂ ਸੀਗੀਆਂ, ਹੱਥ ਲਿਖਤ ਸਰੂਪ ਹੈਗੇ ਸੀਗੇ। ਉਹ ਲਿਸਟ ਨੇ ਸਾਰਾ ਪਾਜ ਘੇੜ ਕੇ ਰੱਖਤਾ। ਇਹਨਾਂ ਫਿਰ ਕਮੇਟੀ ਬਣਾਈ ਵੀ ਕਮੇਟੀ ਬਣਾਓ ਵੀ ਸਭ ਮਿੱਟੀ ਕਰ ਦਿਓ ਵੀ ਜਿਹੜੀ ਇਹ ਘੋਖ ਕਰੂਗੀ ਸਾਡਾ ਕਿਹੜਾ ਸਮਾਨ ਅਜੇ ਪੈਂਡਿੰਗ ਹੈਗਾ। ਸਰਦਾਰ ਕੁਲਵੰਤ ਸਿੰਘ ਦੇ ਮੇਰੇ ਖਿਆਲ 'ਚ ਸੁਪਰਵਾਈਜ਼ਰ ਸੀ ਕਿ ਮੈਨੇਜਰ ਸੀ ਉਦੋਂ, ਜਿਹੜੇ ਸੈਕਟਰੀ ਰਿਟਾਇਰ ਹੋਏ ਨੇ, ਉਹਨਾਂ ਦੇ ਸਾਈਨ ਸੀ। ਉਹਨਾਂ ਕਿਹਾ ਜੀ ਥੱਲੇ ਮੁਲਾਜ਼ਮਾਂ ਨੇ ਸਾਈਨ ਕੀਤੇ, ਜਿਨ੍ਹਾਂ ਨੇ ਮਕਾਲ ਸੀ ਕੀਤਾ ਉਹਨਾਂ ਦੇ ਬਿਹਾਫ ਤੇ ਮੈਂ ਕਰਤੇ ਸਾਈਨ ਕੀਤੇ, ਮੁੱਕਰਦਾ ਥੋੜ੍ਹੀ ਮੈਂ ਹੈਗਾ। ਜਦੋਂ ਅਮਿਤ ਸ਼ਾਹ ਨੇ ਉਹ ਲਿਸਟ ਭੇਜੀ, ਮੁੜ ਕੇ ਇਹਨਾਂ ਨੇ ਨਾਂ ਤੱਕ ਨਹੀਂ ਕਦੀ ਲਿਆ। ਚਿੱਠੀ ਲਿਖਣ ਦੀ ਬੜੀ ਦੂਰ ਦੀ ਗੱਲ ਸੀਗੀ। ਉਹ ਕਮੇਟੀ ਨੇ ਕੋਈ ਰਿਪੋਰਟ ਨਹੀਂ ਕੀਤੀ।
ਮਤਲਬ ਹੁਣ 2019 ਤੋਂ ਬਾਅਦ ਕੋਈ ਚਿੱਠੀ ਨਹੀਂ ਭੇਜੀ ਗਈ ਮੁੜ ਵੀ?
ਜੀ ਜੀ ਜੀ। ਸਾਡੀ ਜਿਹੜੀ ਇੱਥੇ ਡਾਇਰੈਕਟਰ ਰਹੇ ਨੇ ਡਾਕਟਰ ਉਮਰਾਜ ਸਿੰਘ, ਉਹ ਪੰਜਾਬ ਐਂਡ ਸਿੰਧ ਬੈਂਕ 'ਚ ਮੈਨੇਜਰ ਵੀ ਰਹੇ ਨੇ, ਰਿਟਾਇਰ ਨੇ ਇਸ ਵਕਤ। ਇੱਕ ਜਥੇਦਾਰਾਂ ਦੀ ਮੀਟਿੰਗ ਸੀਗੀ ਸਾਬਕਾ ਤੇ ਮੌਜੂਦਾ ਦੀ, ਉਹਦੇ ਵਿੱਚ ਸਾਬਕਾ ਜਥੇਦਾਰ ਹੋ ਗਏ ਸੀ ਗਿਆਨੀ ਵੇਦਾਂਤੀ। ਉਹਨਾਂ ਨੇ ਕਿਹਾ ਜੀ ਮੈਂ ਇੱਕ ਸਵਾਲ ਕਰਨਾ ਵੇਦਾਂਤੀ ਸਾਹਿਬ ਦਾ, ਯੈਸ ਔਰ ਨੋ ਜਵਾਬ ਦੇਣਾ ਤੁਸੀਂ, ਵੀ ਇੱਕ ਹੱਥ ਲਿਖਤ ਸਰੂਪ ਸੀ ਪਿਆ ਇੱਥੇ, ਕੀ ਤੁਸੀਂ ਲੈ ਕੇ ਗਏ ਸੀ? ਉਹ ਕਹਿੰਦਾ ਜੀ ਹਾਂ ਮੈਂ ਲੈ ਕੇ ਗਿਆ ਸੀ, ਮੈਂ ਵਾਪਸ ਕਰਦਾ। ਕਹਿੰਦੇ ਵਾਪਸ ਕਰਨ ਦੀ ਗੱਲ ਛੱਡੋ, ਤੁਸੀਂ ਲੈ ਕੇ ਗਏ ਸੀ? ਕਹਿੰਦੇ ਹਾਂ। ਤੁਸੀਂ ਕਿਸ ਹੈਸੀਅਤ ਨਾਲ ਲੈ ਕੇ ਗਏ ਸੀ ਉੱਥੋਂ?
ਤੁਹਾਡੀ ਤੇ ਡਿਊਟੀ ਵਿਆਕਰਨ ਤੇ ਲੱਗੀ ਸੀ ਨਾ, ਤੁਸੀਂ ਕਿਸ ਹੈਸੀਅਤ ਲੈ ਕੇ ਗਏ ਸੀ? ਉਸ ਸਰੂਪ ਦੇ ਚਰਚੇ ਨੇ ਵੀ ਉਹ ਜਾ ਕੇ ਕੈਨੇਡਾ 'ਚ ਵੇਚਿਆ ਗਿਆ। ਕਿਹਨੇ ਵੇਚਿਆ ਤੇ ਕਿਹਨੇ ਵੇਚਿਆ, ਇਹ ਉਹੀ ਦੱਸ ਸਕਦੇ ਨੇ। ਫਿਰ ਹੁਕਮਨਾਮੇ ਉਹ ਵੇਚੇ ਗਏ, ਫਿਰ ਕਲਾ ਕਿਰਤਾਂ ਵੇਚੀਆਂ ਗਈਆਂ। ਜੇ ਉਹ ਸਭ ਕੁਝ ਵੇਚੇ ਗਏ ਨੇ ਬਾਹਰ ਜਾ ਕੇ, ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਹੋਰੀ ਹੁੰਦੇ ਨੇ, ਉਹ ਸਾਂਝਾ ਟੀਵੀ ਨੇ, ਮੈਂ ਲਿਸਟ ਦਿੰਦਾ ਨੂੰ, ਆਓ ਮੇਰੇ ਕੋਲ, ਕਿਹਦੇ ਕੋਲ ਕਿੱਥੇ ਕਿੱਥੇ ਸਮਾਨ ਵਿਕਿਆ ਇਹਨਾਂ ਦਾ। ਐਡੇ ਬਦਕਿਸਮਤ ਲੋਕ ਆ ਅਸੀਂ, ਚਾਰ ਟੁਕੜਿਆਂ ਦੀ ਖਾਤਰ ਅਸੀਂ ਆਪਣੀਆਂ ਜਿਹੜੀ ਅਸੀਂ ਇਤਿਹਾਸਕ ਸਮਾਨ ਵੇਚਤਾ ਸੀ। ਕੌਣ ਪੁੱਛੂਗਾ ਇਹਨਾਂ ਲੋਕਾਂ ਨੂੰ? ਤੇ ਅਮਿਤ ਸ਼ਾਹ ਨੇ ਇੱਕੋ ਚਿੱਠੀ ਲਿਖ ਕੇ ਫੂਕ ਕੱਢ ਕੇ ਰੱਖਤੀ ਇਹਨਾਂ ਦੀ। ਅੱਜ ਵੀ ਡਾਕਟਰ ਅਨੁਰਾਗ ਸਿੰਘ ਕੋਲ ਚੱਲ ਜਾਓ, ਤੁਹਾਨੂੰ ਦੱਸ ਦੂਗਾ ਕਿ ਕਿਹੜਾ ਕਿਹੜਾ ਸਮਾਨ ਉੱਥੋਂ ਬਕਾਇਦਾ ਤੌਰ ਤੇ ਗਾਇਬ ਆ।
ਹੂੰ
ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਰਿਸਰਚ, ਜਦੋਂ ਸਾਕਾ ਨੀਲਾ ਤਾਰਾ ਨੂੰ ਅੱਗ ਵੀ ਲਾਈ ਗਈ ਸੀ, ਕੁਝ ਸਮਾਨ ਸਾਡਾ ਸੜਿਆ ਵੀ ਸੀਗਾ।
ਹੂੰ
ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਫੌਜੀਆਂ ਨੇ ਕੀ ਕੀਤਾ, ਸਾਡੀਆਂ ਜਿਹੜੀਆਂ ਬੀੜਾਂ ਸੀ ਨਾ ਬੀੜਾਂ,
ਜੀ,
ਆਟਾ ਮੰਡੀ ਵਾਲੇ ਪਾਸੇ ਭੁੰਜੇ ਰੱਖੀਆਂ ਸੀਗੀਆਂ।
ਹੂੰ
ਤੇ ਉਸ ਟਾਈਮ ਤੇ ਅਪਾਰ ਸਿੰਘ ਬਾਜਵਾ ਡੀਐਸਪੀ ਹੁੰਦੇ ਨੂੰ ਬੁਲਾਇਆ ਗਿਆ ਸੀ, ਉਹਨਾਂ ਰੋਸ ਕੀਤਾ ਸੀ ਉਹਨਾਂ ਕੋਲ, ਆਰਮੀ ਵਾਲੇ ਕੋਲ, ਤੁਸੀਂ ਕਰ ਕੀ ਰਹੇ ਹੋ? ਸਾਡਾ ਇਸ਼ਟ ਹੈ ਗੁਰੂ ਗ੍ਰੰਥ ਸਾਹਿਬ, ਤੁਸੀਂ ਕਿੱਥੇ ਰੱਖਿਆ ਇਹਨੂੰ? ਅਸੀਂ ਇਹਦਾ ਸਹਿਯੋਗ ਨਹੀਂ ਕਰਾਂਗੇ ਅਸੀਂ। ਫਿਰ ਟੇਬਲ ਮੰਗਵਾ ਕੇ ਉਹਨਾਂ ਦੇ ਉੱਤੇ ਫਿਰ ਚਾਦਰਾਂ ਵਿਛਾ ਕੇ ਉੱਤੇ ਰੱਖ ਕੇ ਉੱਤੇ ਚਾਦਰਾਂ ਚਿੱਟੀ ਦਿੱਤੀਆਂ ਗਈਆਂ ਸੀ ਉਹਦੇ। ਇਸ ਕਰਕੇ ਜਿਹੜੇ ਆਰਮੀ ਵਾਲੇ ਵੀ ਕਹਿੰਦੇ, ਆਈਬੀ ਵਾਲੇ ਕਹਿੰਦੇ ਅਸੀਂ ਸਮਾਨ ਵਾਪਸ ਦੇ ਚੁੱਕੇ ਹਾਂ, ਦੱਸੋ ਕਿਹੜਾ ਸਮਾਨ ਬਾਕੀ ਰਹਿ ਗਿਆ। ਹੁਣ ਇਹਨਾਂ ਕੋਲ ਕੋਈ ਲਿਸਟ ਹੈ ਨਹੀਂ, ਉਹ ਸਮਾਨ ਕਿਤੇ ਹੋਰ ਪੁੱਜ ਚੁੱਕਾ ਤੇ ਉਹ ਇਹ ਸਰਕਾਰ ਦੇ ਖਾਤੇ 'ਚ ਪਾ ਕੇ ਤੇ ਸੱਚੇ ਹੋਣਾ ਚਾਹੁੰਦੇ ਸੀ ਜੀ।
ਅੱਛਾ ਭੱਟੀ ਸਾਹਿਬ, ਇਹ ਦੱਸਿਓ ਫਿਰ ਧਾਮੀ ਸਾਹਿਬ ਦੀ ਮੁਲਾਕਾਤ ਹੋਈ ਸੁਖਬੀਰ ਬਾਦਲ ਸਾਹਿਬ ਦੇ ਨਾਲ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਖਬਰ ਕਿਤੋਂ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗੀ ਸੀ?
ਸਿੰਘ ਬਾਦਲ ਨਾਲ ਮੁਲਾਕਾਤ ਹੋਣ ਦੇ ਚਰਚੇ ਤੇ ਹੈਗੇ, ਮੁਲਾਕਾਤ ਹੋਈ ਤੇ ਉਹਨਾਂ ਨੇ ਸਾਰੀ ਹਕੀਕਤ ਬਿਆਨ ਕਰ ਦਿੱਤੀ ਹੈ
ਹੂੰ
ਵੀ ਜੇ ਅਸੀਂ ਜਿੱਦ ਕੀਤਾ ਜਾਂ ਅਸੀਂ ਟਾਸਕ ਫੋਰਸ ਜਾਂ ਬਾਕੀ ਫੋਰਸਾਂ ਦੇ ਸਹਾਰਾ ਲੈ ਕੇ ਇੱਥੇ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਤੇ ਝਗੜਾ ਹੋਇਆ ਤੇ ਫਿਰ ਆਪਣੇ ਲਈ ਸੰਭਾਲਣਾ ਔਖਾ ਹੋ ਜੂ।
ਹੂੰ
ਅੱਗੇ ਹੀ ਆਪਾਂ ਹਾਸ਼ੀਏ ਤੇ ਬੈਠੇ ਹਾਂ। ਉਹਦੇ ਬਾਰੇ ਸੁਖਬੀਰ ਬਾਦਲ ਨੇ ਧਾਮੀ ਸਾਹਿਬ ਨੂੰ ਕੀ ਕਿਹਾ ਇਹ ਤੇ ਉਹੀ ਜਾਣਦੇ ਨੇ, ਲੇਕਿਨ ਉਹਨਾਂ ਨੇ ਰਿਪੋਰਟ, ਗਰਾਊਂਡ ਲੈਵਲ ਦੀ ਰਿਪੋਰਟ ਦਿੱਤੀ ਵੀ ਬਾਬਾ ਹਰਨਾਮ ਸਿੰਘ ਧੁੰਮਾ ਤੇ ਪੰਥਕ ਜਥੇਬੰਦੀਆਂ ਉਹ ਆਪਣੇ ਕਹਿਣੇ ਤੋਂ ਬਾਹਰ ਨੇ, ਆਪਣੀ ਅੱਖ ਲੱਗਣ ਨੂੰ ਤਿਆਰ ਨਹੀਂ।
ਇਸ ਕਰਕੇ ਵੇਖੋ ਕੱਲ੍ਹ ਤੱਕ ਕੀ ਹੁਕਮ ਹੁੰਦੇ, ਕੀ ਨਹੀਂ ਹੁੰਦੇ। ਅੱਜ ਤੇ ਸਪਸ਼ਟ ਕਰਤਾ ਸਾਡੇ ਗੜਗੱਜ ਸਾਹਿਬ ਨੇ ਵੀ ਮੈਂ ਜਾ ਕੇ ਸੰਦੇਸ਼ ਵੀ ਪੜੂੰਗਾ ਤੇ ਮੈਂ ਜਾ ਕੇ ਉੱਥੇ ਜਿਹੜੀਆਂ ਸਾਡੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਵੀ ਕਰੂੰਗਾ।
ਜੀ ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ, ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।